ਖਡੂਰ ਸਾਹਿਬ ਤੋਂ ਸਾਂਸਦ Amritpal Singh ਦੇ ਭਰਾ harpreet singh ਦੇ ਡੋਪ ਟੈਸਟ ਦੀ ਰਿਪੋਰਟ ਪੌਜ਼ੀਟਿਵ ਆਈ ਹੈ, ਯਾਨੀ ਕਿ ਮੈਡੀਕਲ ਜਾਂਚ 'ਚ ਦੋਵਾਂ ਦੇ ਡਰੱਗਸ ਲੈਣ ਦੀ ਪੁਸ਼ਟੀ ਹੋਈ ਹੈ। ਜਲੰਧਰ ਦਿਹਾਤ ਪੁਲਿਸ ਨੇ ਅੰਮ੍ਰਿਤਪਾਲ ਦੇ ਭਰਾ ਤੇ ਉਸ ਦੇ ਸਾਥੀ ਨੂੰ ਆਈਸ ਡਰੱਗਸ ਦੇ ਨਾਲ ਗ੍ਰਿਫਤਾਰ ਕੀਤਾ ਸੀ। ਸਾਹਮਣੇ ਇਹ ਆਇਆ ਹੈ ਕਿ ਦੋਵੇਂ ਮੁਲਜ਼ਮ ਲੁਧਿਆਣਾ ਦੇ ਹੈਬੋਵਾਲ ਦੇ ਰਹਿਣ ਵਾਲੇ ਸੰਦੀਪ ਅਰੋੜਾ ਤੋਂ 10,000 ਰੁਪਏ ਦੇ ਡਰੱਗ ਲੈ ਕੇ ਆਏ ਸਨ। ਦਰਜ ਹੋਈ FIR 'ਚ harpreet singh ਯਾਨੀ ਕਿ Amritpal Singh ਦੇ ਭਰਾ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਕੁੜਤੇ ਦੀ ਸੱਜੀ ਜੇਬ 'ਚ ਇੱਕ ਅੱਧ ਜਲਿਆ ਨੋਟ 20 ਰੁਪਏ ਦਾ, ਜੋ ਕਿ ਪਾਈਪ ਬਣਾਇਆ ਹੋਇਆ ਸੀ, ਤੇ ਇਸ ਦੇ ਨਾਲ ਇੱਕ ਲਾਈਟਰ ਬਰਾਮਦ ਹੋਇਆ। ਪਜਾਮੇ ਦੀ ਜੇਬ ਚੈੱਕ ਕਰਨ ਤੇ ਇੱਕ ਪਾਰਦਰਸ਼ੀ ਮੋਮੀ ਲਿਫਾਫੇ 'ਚੋਂ ਨਸ਼ੀਲੇ ਪਦਾਰਥ ਡੱਲੀਦਾਰ ਪਾਊਡਰ ਬਰਾਮਦ ਹੋਇਆ, ਜਿਸ ਨੂੰ ਡਿਜੀਟਲ ਕੰਡੇ ਤੇ ਰੱਖਿਆ ਗਿਆ ਤਾਂ ਵਜ਼ਨ 4 ਗ੍ਰਾਮ ਸੀ। ਇਸ ਦੇ ਨਾਲ ਜਿਸ ਕਰੇਟਾ ਗੱਡੀ 'ਚ ਦੋਵੇਂ ਬੈਠੇ ਸਨ, ਉਸ 'ਚੋਂ ਸਿਲਵਰ ਪੇਪਰ ਵੀ ਬਰਾਮਦ ਹੋਇਆ ਹੈ।
ਕਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਸੀਗਾ PB 02 something, Amritsar ਦਾ ਨੰਬਰ ਸੀ।
ਓਕੇ। Amritsar.
ਤੇ ਉਹਦੇ ਵਿੱਚ ਬੇਸਿਕਲੀ ਉਹਦੇ ਸ਼ੀਸ਼ੇ ਵੀ ਕਾਲੇ ਸੀਗੇ, ਸਸਪੀਸ਼ੀਅਸ ਗੱਡੀ ਸੀ। ਸੋ ਜਦੋਂ ਸਾਡੀ ਹਾਂ, ਤੇ ਜਾਲੀ ਲੱਗੀ ਹੋਈ ਸੀ।
ਜੈਟ ਬਲੈਕ, ਬਿਲਕੁਲ ਕਾਲੇ।
ਤੇ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਨੂੰ ਲੱਭੇ ਤੇ ਸਸਪੀਸ਼ੀਅਸ ਸੀਗਾ, ਕੋਈ ਲੱਗਦਾ ਸੀਗਾ ਵੀ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ।
ਓਕੇ। ਹੂੰ।
ਤੇ ਮੌਕੇ 'ਤੇ ਅਸੀਂ ਆਪਣੇ ਆਫੀਸਰ ਨੂੰ ਵੀ ਉੱਥੇ ਬੁਲਾਇਆ ਗਿਆ, ਜਿਹੜੇ ਸਾਡੇ DSP Phillaur ਹੈ, ਉਹਨਾਂ ਦੀ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਤੋਂ ਕੰਟਰਾਬੈਂਡ ਜਿਹੜਾ ਮੈਟਐਮਫੀਟਾਮੀਨ, ਜਿਹਨੂੰ ਆਪਾਂ ਆਮ ਭਾਸ਼ਾ 'ਚ ਆਈਸ ਕਹਿ ਦਿੰਦੇ ਹਾਂ, ਉਹ ਰਿਕਵਰ ਹੋਈ।
ਠੀਕ ਹੈ। ਹੂੰ। ਹੂੰ। ਓਕੇ, ਠੀਕ ਹੈ।
ਉਹਦਾ ਵੇ ਕੀਤਾ ਗਿਆ, 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਵੇਇੰਗ ਸਕੇਲ ਵੀ ਸੀਗਾ।
ਠੀਕ ਹੈ।
ਫੋਨ ਵੀ ਉਹਨਾਂ ਕੋਲ ਦੋ ਫੋਨ ਇੱਕ ਲੜਕੇ ਕੋਲ ਸੀਗੇ, ਜਿਹਦਾ ਨਾਮ ਲਵਪ੍ਰੀਤ ਹੈਗਾ, ਪੁੱਤਰ ਗੁਰਪ੍ਰੀਤ, ਇਹ ਚੀਮਾਬਾੜ ਦਾ, ਬਿਆਸ ਥਾਣੇ ਦਾ।
ਓਕੇ।
ਤੇ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ 'ਤੇ ਬੈਠਾ ਸੀਗਾ ਗੱਡੀ ਦੀ, ਉਹਦਾ ਨਾਮ ਹਰਪ੍ਰੀਤ ਉਰਫ ਹੈਪੀ ਹੈਗਾ।
ਠੀਕ ਹੈ। ਹੂੰ।
ਇਹ ਹੈਗਾ ਪੁੱਤਰ ਤਰਸੇਮ ਸਿੰਘ, ਵਾਸੀ ਜੱਲੂਪੁਰ ਖੇੜਾ, ਥਾਣਾ ਖਿਲਚੀਆਂ।
ਹੂੰ।
ਤੇ ਇਹਨਾਂ ਤੇ ਵਿੱਚੋਂ ਨਾਲ ਲਾਈਟਰ ਵੀ ਮਿਲਿਆ ਤੇ ਨਾਲ ਹੋਰ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਾਨੂੰ ਰਿਕਵਰ ਹੋਈਆਂ।
ਵੇਇੰਗ ਸਕੇਲ ਵੀ ਉਹਨਾਂ ਦੇ ਕੋਲ ਪਿਆ ਹੋਇਆ ਸੀ।
ਵੇਇੰਗ ਸਕੇਲ ਵੀ ਮਿਲਿਆ ਉਹਨਾਂ ਕੋਲ।
ਇਹ
ਸਰ, ਜਿਹੜੇ
ਇੱਕ ਮਿੰਟ, ਇੱਕ ਮਿੰਟ, let me complete.
ਕੰਜ਼ਿਊਮ ਕਰ ਰਹੇ ਸੀ? ਹਾਂ ਹਾਂ।
ਉਹ ਤੋਂ ਬਾਅਦ ਫਿਰ ਜਦੋਂ ਅਸੀਂ ਹੋਰ ਡਿਟੇਲ 'ਚ ਇਹਦੀ ਪੁੱਛਗਿੱਛ ਕੀਤੀ ਸਾਰੀ, ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ, ਇਹ ਇੱਕ ਸੰਦੀਪ ਅਰੋੜਾ ਨਾਮ ਦਾ ਬੰਦਾ ਲੁਧਿਆਣੇ ਤੋਂ, ਉੱਥੋਂ ਲੈ ਕੇ ਆਏ ਸੀਗੇ। ਤੇ ਉੱਥੋਂ ਇਹਨਾਂ ਨੇ ਬਕਾਇਦਾ ਪੇਟੀਐਮ ਕਰਕੇ ਉਹਨੂੰ ਪੈਸੇ ਜਿਹੜੇ 10,000 ਪੇਟੀਐਮ ਪੇ ਕੀਤਾ ਤੇ ਉਹਦੇ ਬਦਲੇ ਦੇ ਵਿੱਚ ਡਰੱਗ ਲੈ ਕੇ ਆਏ।
ਸਰ, ਤੁਸੀਂ ਮੈਡੀਕਲ ਵੀ ਕਰਾਇਆ ਵਾ ਕਿ ਮੈਡੀਕਲ ਰਿਪੋਰਟ 'ਚ ਕੀ ਹੈ ਕਿ ਇਹ ਲੋਕ ਲੈਂਦੇ ਸੀ ਕਿ ਖੁਦ?
ਦੇਖੋ, ਇਹਦਾ ਵਿੱਚ ਅਸੀਂ ਡਿਟੇਲ 'ਚ ਮੈਡੀਕਲ ਵੀ ਕਰਾਇਆ ਹੈਗਾ, ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ੀਟਿਵ ਆਇਆ ਹੈਗਾ ਜੀ, ਜਿਹੜਾ ਰਿਜ਼ਲਟ ਹੈਗਾ ਦੋਨੋਂ
ਦੋਨੇ ਪੋਜ਼ਿਟਿਵ ਹੈ।
ਡੋਪ ਟੈਸਟ ਹੋਏ?
ਪੋਜ਼ੀਟਿਵ ਆਏ ਹੈ।
ਸਰ, ਇਹ ਕੰਜ਼ੰਪਸ਼ਨ ਕਰਦੇ ਪਏ ਸੀ?
ਮਤਲਬ ਕਿ ਉਸ ਵੇਲੇ ਕੰਜ਼ਿਊਮ ਕਰ ਰਹੇ ਸੀਗੇ ਜਾਂ ਕਰ ਚੁੱਕੇ ਸੀਗੇ?
ਨਹੀਂ, ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਾਲਾਤ 'ਚ ਪਾਏ ਗਏ ਸੀਗੇ, ਉਦੋਂ ਕਰਨ ਦੀ ਤਿਆਰੀ ਸੀਗੇ। ਤੇ ਬਟ ਜਿਹੜਾ ਡੋਪ ਟੈਸਟ ਹੈਗਾ ਯੂਰਿਨ ਦੇ ਵਿੱਚ ਪੋਜ਼ੀਟਿਵ ਆਇਆ ਤੇ ਬਲੱਡ ਟੈਸਟ ਵੀ ਲਿੱਤਾ ਗਿਆ, ਉਹ ਵੀ ਅੱਗੇ
ਓਕੇ।
ਪੋਜ਼ਿਟਿਵ ਆਇਆ।
ਸਰ,
ਡਿਟੇਲ ਉਹਦੀ ਰਿਪੋਰਟ ਆ ਜਾਊਗੀ।
ਤੇ ਸਰ, ਇਹ ਕੰਜ਼ੰਪਸ਼ਨ ਕਰਦੇ ਪਏ ਸੀ ਜਾਂ ਇਹ ਵੇਚਣ ਆਏ ਸੀਗੇ ਜਿਹੜੀ ਇਹ ਲੈ ਕੇ ਆਏ ਨੇ?
ਮੌਕੇ ਤੇ ਜਿਹੜੇ
ਨਹੀਂ, ਕੰਜ਼ੰਪਸ਼ਨ ਪਰਪਸ।
ਹਾਲਾਂਕਿ ਅੰਮ੍ਰਿਤਪਾਲ ਦਾ ਪਰਿਵਾਰ ਤੇ ਸਮਰਥਕ ਇਸ ਨੂੰ ਸਾਜ਼ਿਸ਼ ਦੱਸ ਰਹੇ ਨੇ, ਪਰ ਸਾਹਮਣੇ ਆਏ ਇਸ ਵਿਵਾਦ ਨੇ ਇੱਕ ਵੱਡੀ ਹਲਚਲ ਜ਼ਰੂਰ ਪੈਦਾ ਕਰ ਦਿੱਤੀ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੇਖਦੇ ਰਹੋ Punjab Tak.